ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ ਘੱਟ ਘੇਰ ਵਾਲੀ ਸਲਵਾਰ, ਠੀਕ ਹੈ ਜੀ। ਤੇ ਘੱਟ ਪੌਂਚੇ ਪਾ ਕੇ ਜੇ ਘੱਟ ਘੇਰ ਵਾਲੀ ਸਲਵਾਰ ਬਣਾਉਣੀ ਹੋਵੇ ਤਾਂ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ, ਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਸਾਰੀ ਕਟਿੰਗ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਪੌਂਚੇ ਉੱਪਰ ਕਾਟ ਜਿਹੜੀ ਕਿਵੇਂ ਪਾਉਣੀ ਹੈ। ਤੇ ਇਹ ਆਪਾਂ ਜਿਹੜਾ ਨਾਪ ਹੈ, ਇਹ ਆਪਾਂ ਨਾਪ ਜਿਹੜਾ ਕਟਿੰਗ ਕਰਨਾ 30.5 ਇੰਚ ਦੇ ਹਿਸਾਬ ਨਾਲ, 30.5 ਇੰਚ ਦੇ ਹਿਸਾਬ ਦੇ ਨਾਲ ਆਪਾਂ ਕੁੰਦਿਆਂ ਦੀ ਕਟਿੰਗ ਕਰਨੀ ਹੈ। ਤੇ ਪੌਂਚੇ ਦੇ ਕੋਲੋਂ ਆਪਾਂ ਨੇ 28.5 ਇੰਚ ਤਿਆਰ ਕਰਨੀ ਹੈ ਸਲਵਾਰ, ਠੀਕ ਹੈ। ਤੇ ਉਹ ਆਪਾਂ ਜਿਹੜੀ ਇਹ ਕਾਟ ਪਾਉਣੀ ਹੈ ਇਹਦੀ 2 ਇੰਚ ਦੀ, ਠੀਕ ਹੈ ਜੀ। 28.5 ਹੈ ਤੇ 29.5 ਤੇ 30.5, ਠੀਕ ਹੈ। 2 ਇੰਚ ਦੀ ਆਪਾਂ ਪੌਂਚੇ ਦੇ ਉੱਪਰ ਕਾਟ ਪਾਵਾਂਗੇ। ਤੇ ਇਹ ਆਪਾਂ ਕਿਸ ਤਰੀਕੇ ਨਾਲ ਕਾਟ ਪਾਉਣੀ ਹੈ ਤੇ ਕਿੱਦਾਂ ਆਪਾਂ ਨੇ ਇਹ ਸਲਵਾਰ ਕਟਿੰਗ ਕਰਨੀ ਹੈ, ਤੇ ਤੁਸੀਂ ਪਲੀਜ਼ ਮੇਰੀ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ। ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਇਹਦੇ ਵਿੱਚ ਕਿ ਇਹ ਹਲਕੀ ਸਲਵਾਰ ਜਿਹੜੀ ਹੁੰਦੀ ਹੈ, ਕੁੰਦੇ ਹਲਕੇ ਕੁੰਦੇ ਕੱਟ ਕੇ ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਤੇ ਆਓ ਆਪਾਂ ਕੱਟਦੇ ਹਾਂ ਹੁਣ ਸਲਵਾਰ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇਹ ਇਸ ਤਰ੍ਹਾਂ ਕੱਪੜਾ ਜਿਹੜਾ ਇਹ 2.75 ਮੀਟਰ ਕੱਪੜਾ ਆਪਣੇ ਕੋਲੇ, ਤੇ ਇਹ ਆਪਣੇ ਘੱਟ ਇਹਦਾ ਸਲਵਾਰ ਦੇ ਕੱਪੜਾ ਆਪਣਾ ਘੱਟ ਲੱਗਦਾ ਹੁੰਦਾ, ਤੇ ਕੁਛ ਇਹ ਵੈਸੇ ਹੀ ਸਾਈਜ਼ ਛੋਟਾ ਹੈ, ਠੀਕ ਹੈ। ਤੇ ਇਹਦੀ ਜਿਹੜੇ ਆਪਾਂ ਚੈੱਕ ਕਰ ਲੈਣਾ, ਇਹ ਜਿਵੇਂ ਸਿੱਧਾ ਪਾਸਾ ਹੈ, ਸਿੱਧਾ ਪਾਸਾ ਆਪਾਂ ਅੰਦਰਲੀ ਸਾਈਡ ਰੱਖਣਾ, ਠੀਕ ਹੈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦਾ ਕਾਨ ਚੈੱਕ ਕਰਾਂਗੇ ਤੇ ਵਿਛਾਉਣੇ ਆ ਨਾ, ਇੱਧਰਲੀ ਸਾਈਡ ਆਪਣੇ ਜਿਹੜੇ ਵਾਲ ਨਹੀਂ ਚਾਹੀਦੇ, ਇੱਧਰਲੀ ਸਾਈਡ ਇਸ ਤਰੀਕੇ ਨਾਲ ਆਪਾਂ ਵਿਛਾਉਣਾ ਹੈ, ਠੀਕ ਹੈ ਜੀ। ਤੇ ਇਹਦਾ ਆਪਾਂ ਇੰਨਾ ਕਾਣ ਹੈ ਜਿਹੜਾ, ਇਹਨੂੰ ਆਪਾਂ ਕਿਵੇਂ ਕੱਢ ਸਕਦੇ ਹਾਂ। ਇਹ ਜਿਹੜਾ ਆਪਣੇ ਕੋਲੇ ਸਕੇਲ ਹੈ, ਇਹਦੇ ਨਾਲ ਆਪਾਂ ਇਹ ਆਪਣੀਆਂ ਕੰਨੀਆਂ ਬਰਾਬਰ ਕਰ ਲੈਣੀਆਂ, ਠੀਕ ਹੈ। ਇੱਦਾਂ ਆਪਾਂ ਨੇ ਇਹ ਲੰਬੀ ਸਾਈਡ ਇੱਧਰ ਨੂੰ ਰੱਖਾਂਗੇ, ਇਹ ਸਾਈਡ ਜਿਹੜੀ ਇਸ ਸਾਈਡ ਨੂੰ। ਹੁਣ ਆਪਾਂ ਇੱਥੋਂ ਇਹਦੇ ਬਰਾਬਰ ਰੱਖ ਲੈਣਾ ਕੰਨੀ ਦੇ, ਤੇ ਜਿੰਨਾ ਇਹਦੇ ਬਰਾਬਰ ਆਪਾਂ ਰੱਖ ਕੇ ਉੱਪਰਲੀ ਸਾਈਡ ਆ ਰਿਹਾ, ਉੱਥੇ ਆਪਾਂ ਇਹਦੇ ਨਿਸ਼ਾਨ ਲਗਾ ਲੈਣਾ ਚੌਕ ਨਾਲ, ਤੇ ਓਨਾ ਕਾਣ ਆਪਾਂ ਇਹਦਾ ਕੱਢ ਦੇਣਾ, ਠੀਕ ਹੈ ਨਾ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਨਿਸ਼ਾਨ ਲਾਉਣਾ ਹੈ, ਠੀਕ ਹੈ। ਇੱਦਾਂ ਆਪਾਂ ਨਿਸ਼ਾਨ ਲਾ ਲੈਣਾ ਤੇ ਇੱਥੋਂ ਆਪਾਂ ਜਿਹੜਾ ਇਹ ਕਾਣ ਇੰਨਾ ਆਪਣਾ ਇਹ ਕੱਢ ਦੇਣਾ। ਫਿਰ ਇਸ ਤੋਂ ਬਾਅਦ ਆਪਾਂ ਬਾਕੀ ਸਲਵਾਰ ਦੀ ਕਟਿੰਗ ਕਰਾਂਗੇ। ਇਹ ਪਸ਼ਮੀਨੇ ਦੀ ਸਲਵਾਰ ਹੈ, ਮੋਟਾ ਕੱਪੜਾ, ਤੇ ਇਹਦਾ ਆਪਾਂ ਨੇ ਸਲਵਾਰ ਦੀ ਲੈਂਥ 30.5 ਹੈ, ਤੇ ਉਹਦੇ ਵਿੱਚੋਂ ਆਪਾਂ ਨੇ ਇਹ 3 ਇੰਚ ਜਿਹੜੇ ਘਟਾ ਕੇ ਨਿਸ਼ਾਨ ਲਾਉਣੇ ਹੈ, ਠੀਕ ਹੈ। ਇੱਥੋਂ ਰੱਖ ਕੇ 30.5 ਹੈ ਤੇ ਆਪਾਂ 3 ਇੰਚ ਮਾਈਨਸ ਕਰਾਂਗੇ ਤੇ ਆਪਣੇ ਕਿੰਨੀ ਰਹਿ ਗਈ, 27, ਠੀਕ ਹੈ ਜੀ। 30.5 ਵਿੱਚੋਂ ਆਪਾਂ 3 ਮਾਈਨਸ ਕਰਕੇ ਆਪਣੇ ਰਹਿ ਗਏ 27.5, ਠੀਕ ਹੈ। ਇੱਥੋਂ ਤੇ ਜੇ ਆਪਾਂ ਇਹਦੀ ਬੈਲਟ ਆਪਾਂ 4 ਇੰਚ ਦੀ ਨਹੀਂ ਪਾਉਣੀ, ਆਪਾਂ ਘੱਟ ਪਾਉਣੀ ਹੈ, ਤੇ ਇਹ ਆਪਾਂ 28 ਇੰਚ, ਆਪਾਂ 3.5 ਇੰਚ ਦੀ ਬੈਲਟ ਪਾਵਾਂਗੇ ਤਾਂ ਆਪਾਂ 28 ਇੰਚ ਕੁੰਦੇ ਕੱਟ ਸਕਦੇ ਹਾਂ, ਠੀਕ ਹੈ। ਬੈਲਟ ਦੇ ਹਿਸਾਬ ਨਾਲ ਆਪਾਂ ਨੇ ਲੈਸ ਕਰਨੇ ਆ ਤੇ ਇਹ ਆਪਾਂ ਜਿਹੜੀ 3.5 ਇੰਚ ਦੀ ਬੈਲਟ ਪਾ ਦਿਆਂਗੇ ਤੇ ਆਪਾਂ ਇਹ 28 ਦੇ ਹਿਸਾਬ ਨਾਲ ਇੱਥੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਤੇ ਜੇ ਆਪਾਂ 4 ਇੰਚ ਦੀ ਬੈਲਟ ਪਾਉਣੀ ਤੇ ਫਿਰ ਆਪਾਂ ਇਹ 27.5 ਤੇ ਲਗਾਉਣੀ ਹੈ, ਠੀਕ ਹੈ। ਫਿਰ ਆਪਾਂ 2.5 ਇੰਚ ਲੈਸ ਮਾਈਨਸ ਕਰਨੇ ਆ ਤੇ ਇਦਾਂ ਆਪਾਂ ਨੇ ਹੁਣ ਇਹਨੂੰ ਜਿੰਨਾ ਆਪਣਾ ਪਹੁੰਚਾ ਉਨੇ ਉਨੇ ਆਪਾਂ ਨੇ ਇਹਨੂੰ ਮੋੜ ਕੇ ਰੱਖਣਾ ਹੈ, ਠੀਕ ਹੈ। ਆਪਾਂ ਨੇ 6.5 6 ਇੰਚ ਮੋੜਨਾ ਇਹਨੂੰ, ਠੀਕ ਹੈ। ਇਸ ਤਰ੍ਹਾਂ 6.5 6 ਇੰਚ। ਇਹਦਾ ਆਪਾਂ ਉਨਾ ਤਾਂ ਕਰਦੇ ਆ ਕਿਉਂਕਿ ਆਪਣਾ ਜੇ ਇੱਥੋਂ ਸਿਲਾਈ ਚ ਆ ਕੇ ਅੱਧਾ ਅੱਧਾ ਇੰਚ ਤੇ ਆਪਣਾ 6 ਰਹਿ ਜਾਊਗਾ ਤੇ ਫਿਰ ਆਪਣਾ ਜਿਹੜਾ 2 ਇੰਚ ਦੀ ਕਾਟ ਪਾਵਾਂਗੇ ਉੱਥੋਂ ਤੱਕ ਆਪਣਾ ਫਿਰ ਨਿਸ਼ਾਨ ਆਜੂ, ਜਿਹੜੀ ਸਿਲਾਈ ਦੇ ਉੱਪਰ ਜਿਹੜੀ ਆਪਣੀ ਜਦੋਂ ਪਹੁੰਚਾ ਮਿਣਾਂਗੇ ਸਿਲਾਈ ਦੇ ਉੱਪਰ ਨਾ ਆਵੇ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਜਿਹੜਾ 28 ਇੰਚ ਤੇ ਇਦਾਂ ਹੀ ਆਪਾਂ ਇੱਧਰ 28 ਤੇ ਲਗਾ ਕੇ ਤੇ ਇਹਨੂੰ ਵੀ ਸਿੱਧਾ ਇੱਕ ਵਾਰੀ ਕੱਟ ਕਰ ਲਾਂਗੇ, ਠੀਕ ਹੈ। ਇਸ ਤਰ੍ਹਾਂ ਇਹ ਆਪਾਂ ਸਾਰਾ ਕੱਪੜਾ ਇੱਧਰ ਨੂੰ ਸਿੱਧਾ ਕੱਟ ਕਰ ਦੇਣਾ ਤੇ ਇੱਥੋਂ ਆਪਾਂ ਨੇ ਇਦਾਂ ਇਹਨੂੰ ਕੱਟ ਕਰ ਦੇਣਾ, ਠੀਕ ਹੈ। ਇੱਥੋਂ ਹੁਣ ਆਪਣੀ ਕੁੰਦੇ ਇਹਦੇ ਬਹੁਤ ਹੀ ਸੌਖੇ ਜਿਹੇ ਤਰੀਕੇ ਤੇ ਹਲਕੀ ਸਲਵਾਰ ਜੇ ਬਣਾਉਣੀ ਹੋਵੇ, ਜ਼ਿਆਦਾ ਭਾਰੀ ਨਾ ਬਣਾਉਣੀ ਹੋਵੇ ਤਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਕੰਨੀ ਨਾਲ ਹੀ ਕੰਨੀ ਜੋੜ ਕੇ ਆਪਾਂ ਨੇ ਲੋਟ ਇਦਾਂ ਹੀ ਦੂਰਾ ਕਰਨਾ ਆਪਾਂ, ਠੀਕ ਹੈ। ਇਸ ਤਰੀਕੇ ਤੁਸੀਂ ਵਿਛਾ ਲੈਣਾ ਇਹਨੂੰ, ਠੀਕ ਹੈ। ਇਹ ਬਹੁਤ ਹੀ ਸੌਖੀ ਜੀ ਸਲਵਾਰ ਕਟਿੰਗ ਕਰਨੀ, ਕੋਈ ਆਪਾਂ ਨੂੰ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਹੁੰਦੀ, ਥੋੜੀ ਜਿਹੀ ਜਗ੍ਹਾ ਵਿੱਚ ਹੀ ਆਪਾਂ ਇਹਨੂੰ ਕੱਟ ਕਰ ਸਕਦੇ ਹਾਂ। ਤੇ ਹੁਣ ਆਪਾਂ ਇਸ ਨੂੰ ਇੱਦਾਂ ਰੱਖ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਬਸ ਇਹਦਾ ਉੱਪਰੋਂ 28 ਇੰਚ ਆਪਾਂ ਉਹ ਕਟਿੰਗ ਕੀਤਾ ਪਹੁੰਚਾ, ਉਹਦੇ ਤੇ ਉੱਪਰ ਆਪਾਂ ਕਾਟ ਪਾਉਣੀ ਹੈ, ਠੀਕ ਹੈ। ਉਹ ਵੀ ਤੁਹਾਨੂੰ ਦੱਸਾਂਗੇ ਕਾਟ ਆਪਾਂ ਕਿੱਦਾਂ ਪਾਉਣੀ ਹੈ। ਤੇ ਹੁਣ ਆਪਾਂ ਇਹਦੇ ਉੱਪਰੋਂ ਇੱਥੋਂ ਰੱਖ ਕੇ ਆਪਾਂ ਨੇ 28 ਦਾ ਨਿਸ਼ਾਨ ਲਾ ਲੈਣਾ, ਇੱਥੋਂ ਰੱਖ ਕੇ 28 ਇੰਚ ਤੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਲਾਵਾਂਗੇ 2 ਦਾ 2 ਇੰਚ, ਠੀਕ ਹੈ। 2 ਇੰਚ ਇੱਥੋਂ ਲਾ ਕੇ ਤੇ ਆਪਾਂ ਨੇ ਉੱਪਰ 12 ਇੰਚ, ਜੇ ਆਪਾਂ 10 ਇੰਚ ਝੋਲੀ ਇਹਦੀ ਆਪਾਂ ਨੇ ਬੈਲਟ ਜਿਹੜੀ ਆ 4 ਇੰਚ ਪਾਉਣੀ ਹੋਵੇ ਤਾਂ ਆਪਾਂ ਨੂੰ 10 ਇੰਚ ਝੋਲੀ ਬਹੁਤ ਹੁੰਦੀ ਹੈ, ਆਪਾਂ ਨੇ 3.5 ਪਾਉਣੀ, ਫਿਰ ਆਪਾਂ ਇਹ 10.5 ਝੋਲੀ ਅੱਧਾ ਇੰਚ ਇੱਧਰ ਵਧਾ ਲਾਂਗੇ, ਠੀਕ ਹੈ, ਝੋਲੀ ਬੰਨੀ ਵੀ, ਕਿਉਂਕਿ ਆਪਣੀ ਝੋਲੀ ਜਿਹੜੀ ਛੋਟੀ ਨਾ ਹੋਵੇ। ਤੇ ਇੱਥੋਂ ਆਪਾਂ 12.5 ਕਰਾਂਗੇ, 2 ਇੰਚ ਜਿਹੜੀ ਆਪਣੀ ਇਹ ਕਾਟ ਪਈ ਹੈ ਓਨਾ ਵੱਧ ਰੱਖਣਾ, ਤੇ ਇੱਧਰੋਂ ਆਪਾਂ ਝੋਲੀ ਦਾ ਜਿੰਨਾ ਆਪਣਾ ਝੋਲੀ ਹੈ ਉਹਦੇ ਹਿਸਾਬ ਨਾਲ ਆਪਾਂ ਰੱਖਣੀ ਹੈ, ਜਿੰਨੀ ਤਿਆਰ ਕਰਨੀ ਹੈ, ਠੀਕ ਹੈ। ਤੇ ਇਹ ਆਪਾਂ ਫਿਰ ਅੱਗੇ 10 ਲਾਉਣੇ ਤੇ ਆਪਾਂ 10.5 ਲਾਵਾਂਗੇ, ਠੀਕ ਹੈ। ਤੇ 12.5 ਤੇ ਲਾ ਲਿਆ ਇੱਕ, ਇੱਧਰੋਂ ਵੀ ਇੱਦਾਂ ਹੀ 12.5, 10.5 ਤੇ ਇੱਕ 12.5 ਤੇ, ਠੀਕ ਹੈ। ਉਹੀ ਅੱਧਾ ਇੰਚ ਆਪਾਂ ਇੱਧਰ ਜ਼ਰੂਰ ਵਧਾਉਣਾ ਹੈ। ਤੇ ਜਿੱਥੇ 12.5 ਇੱਥੇ ਆਪਾਂ 2 ਦਾ ਨਿਸ਼ਾਨ ਲਾਉਣਾ ਹੈ ਇੱਥੇ, ਠੀਕ ਹੈ, 2 ਦਾ ਨਿਸ਼ਾਨ ਲਾਵਾਂਗੇ ਤੇ ਇਸ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਹ ਆਪਾਂ ਬਸ ਇੰਨਾ ਕੀ ਕੁੰਦੇ ਜਿਹੜੇ ਹਲਕੀ ਸਲਵਾਰ ਹੈ ਇਸ ਤਰੀਕੇ ਨਾਲ ਆਪਾਂ ਇਹਦੇ ਕੁੰਦਿਆਂ ਦੇ ਨਿਸ਼ਾਨ ਲਾਉਣੇ ਆ, ਠੀਕ ਹੈ। ਇਹ ਆਪਣੇ ਚਾਰੇ ਕੁੰਦੇ ਕਟਿੰਗ ਹੋ ਜਾਣੇ ਆ। ਇੱਥੋਂ ਆਪਾਂ ਜਿਹੜਾ 10 10.5 ਵਾਲਾ ਨਿਸ਼ਾਨ ਹੈ ਉਹਦੇ ਨਾਲ ਮਿਲਾਉਣਾ ਇੱਦਾਂ, ਠੀਕ ਹੈ। ਤੇ ਇੱਧਰ ਵੀ ਆਪਾਂ ਨੇ 10.5 ਤੇ ਨਿਸ਼ਾਨ ਲਾ ਕੇ ਤੇ ਇਹਦੇ ਨਾਲ ਮਿਲਾਉਣਾ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਦੇ ਨਾਲ ਮਿਲਾ ਦੇਣਾ। ਤੇ ਆਹ ਜਿਹੜੀ ਕਾਟ ਆਪਾਂ ਇੱਥੋਂ ਹੁਣ ਪਾਵਾਂਗੇ ਤੇ ਇੱਧਰਲੀ ਸਾਈਡ ਵੀ ਆਪਾਂ ਇੱਕ ਨਿਸ਼ਾਨ ਲਾ ਲਾਂਗੇ। ਆਪਾਂ ਨੂੰ ਫਿਰ ਇਹ ਕੁੰਦਾ ਚੱਕ ਕੇ ਇੱਧਰਲੀ ਸਾਈਡ ਉੱਪਰ ਨਹੀਂ ਰੱਖਣਾ ਪੈਣਾ, ਜੇ ਆਪਾਂ ਇਦਾਂ ਹੀ ਨਿਸ਼ਾਨ ਇਹਦੀ ਲੰਬਾਈ ਦਾ ਇੱਧਰਲੀ ਸਾਈਡ ਲਗਾ ਲੈਣਾ। ਇੱਧਰ ਨੂੰ ਵੀ ਆਪਾਂ 28 ਤੇ ਲਗਾਉਣਾ, ਠੀਕ ਹੈ। ਜਿੱਥੇ ਆਪਣਾ 2 ਇੰਚ ਦਾ ਇਹ ਲਾਇਆ ਉੱਥੋਂ ਰੱਖ ਕੇ 28 ਦਾ ਨਿਸ਼ਾਨ ਲਗਾ ਲੈਣਾ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ 28 28 ਇੰਚ ਜਿਹੜਾ ਆਪਾਂ ਇਹ ਲਾਉਣਾ ਤੇ ਇਦਾਂ ਆਪਾਂ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਨੂੰ ਕਰਾਂਗੇ ਕਟਿੰਗ, ਤੇ ਇਹ ਤੁਸੀਂ ਇਹਦੇ ਉੱਪਰ ਰੱਖ ਕੇ ਵੀ ਕੱਟ ਸਕਦੇ ਹੋ ਦੂਸਰੀ ਸਾਈਡ, ਤੇ ਇਦਾਂ ਵੀ ਤੁਸੀਂ ਕੱਟ ਕਰ ਸਕਦੇ ਹੋ। ਤੇ ਇਹ ਜਿਹੜਾ ਕੋਰਨਰ ਆ ਇੱਥੋਂ ਆਪਾਂ ਕੱਪੜਾ ਇਹ ਕੱਟ ਦੇਣਾ, ਇੱਧਰਲੀ ਸਾਈਡ ਵਾਲਾ ਜਿਹੜਾ ਇੱਥੋਂ, ਠੀਕ ਹੈ। ਇਸ ਤਰੀਕੇ ਕਟਿੰਗ ਕਰਨੀ ਹੈ ਆਪਾਂ, ਇੱਧਰੋਂ ਆਪਾਂ ਸਿੱਧੀ ਇਸ ਕੱਟ ਕਰਨੀ ਹੈ। ਇਹਦੀ ਜਿਹੜਾ ਗੋਲ ਸਾਈਡ ਹੈ ਉਹ ਆਪਾਂ ਕੱਟ ਕਰ ਲੈਣੀ ਹੈ ਲਾਂਗੇ, ਠੀਕ ਹੈ। ਉਹ ਆਪਾਂ ਨੂੰ ਕੱਟ ਕਰਨ ਦੀ ਲੋੜ ਨਹੀਂ, ਠੀਕ ਹੈ। ਇਹ ਇਸ ਤਰੀਕੇ ਨਾਲ ਆਪਾਂ ਜਿਹੜੀ ਸਲਵਾਰ ਕਟਿੰਗ ਕਰਨੀ ਹੈ ਤੇ ਇੱਥੋਂ ਆਪਾਂ ਨੇ ਜਿਹੜੀ ਇਹਦੀ ਥੋੜੀ ਜਿਹੀ ਕਾਟ ਪਾ ਦਿਆਂਗੇ। ਇਹ ਆਪਾਂ ਜ਼ਿਆਦਾ ਕਾਟ ਨਹੀਂ ਪਾਉਣੀ ਇਹਦੀ, ਕਿਉਂਕਿ ਇਹ ਆਪਾਂ ਥੋੜੀ ਜਿਹੀ ਸਟੇਟ ਸਲਵਾਰ ਵਾਂਗੂ ਕਾਟ ਨਹੀਂ ਪਾਵਾਂਗੇ। ਇਹਦੀ ਸਿਰਫ ਆਪਾਂ ਨੇ ਇੱਥੋਂ ਰੱਖ ਕੇ ਥੋੜੀ ਜਿਹੀ ਅੱਧੇ ਕੁ ਇੰਚ ਦੀ ਇਸ ਤਰ੍ਹਾਂ ਘਟਦੀ ਘਟਦੀ ਕਾਟ ਇਸ ਤਰ੍ਹਾਂ ਮਿਲਾ ਦੇਣੀ ਹੈ। ਇੱਥੋਂ ਰੱਖਾਂਗੇ ਇੱਦਾਂ ਅੱਧੇ ਅੱਧੇ ਇੰਚ ਦੀ ਕਾਟ ਪਾਵਾਂਗੇ। ਜਿਹੜੀ ਹੁੰਦੀ ਹੈ ਸਟੇਟ ਸਲਵਾਰ ਉਹਦੇ ਵਿੱਚ ਆਪਾਂ 1 ਇੰਚ ਦੀ ਕਾਟ ਪਾਉਣੀ ਹੈ, ਇਹਦੇ ਵਿੱਚ ਆਪਾਂ ਅੱਧੇ ਇੰਚ ਦੀ, ਠੀਕ ਹੈ। ਇੱਦਾਂ ਆਪਾਂ ਨੇ ਕਾਟ ਪਾਉਣੀ ਹੈ। ਇਹ ਆਪਣੇ ਕੁੰਦੇ ਦੀ ਕਾਟ ਇਸ ਤਰ੍ਹਾਂ ਪਾਤੀ। ਹੁਣ ਆਪਾਂ ਇਹਦੇ ਪੌਂਚੇ ਤੇ ਕਾਟ ਪਾਉਣੀ ਹੈ।
ਜਿਹੜੀ ਬੈਲਟ ਦੀ ਕਟਿੰਗ ਰਹਿੰਦੀ ਹੈ, ਬੈਲਟ ਆਪਣੇ ਕੋਲੇ ਹੈਗੀ ਹੈ, ਇਹਨਾਂ ਦੀ ਕਟਿੰਗ ਕਰਨੀ ਆਪਾਂ ਨੇ 25 ਇੰਚ, ਠੀਕ ਹੈ। ਹੁਣ ਆਪਾਂ ਦੇਖਾਂਗੇ 25 ਇੰਚ ਜਿਹੜਾ ਤੇ ਆਪਾਂ 26 ਇੰਚ ਦੀ ਕਟਾਈ ਕਰਨੀ ਹੁੰਦੀ ਬੈਲਟ ਦੀ। ਬੈਲਟ ਆਪਾਂ 1 ਇੰਚ ਸਿਲਾਈ ਦਾ ਰੱਖਣਾ, ਕਿਉਂਕਿ ਅੱਧਾ ਅੱਧਾ ਇੰਚ ਆਪਾਂ ਨੂੰ ਚਾਹੀਦਾ ਹੁੰਦਾ, ਠੀਕ ਹੈ। ਇੱਧਰਲੀ ਸਾਈਡ ਆਪਾਂ ਨੂੰ ਇਹ ਹੈਗਾ 26.5, ਠੀਕ ਹੈ। ਇਹ ਆਪਣੀ ਇੱਥੋਂ ਕਟਿੰਗ ਕਰ ਲਾਂਗੇ, 7-7 ਇੰਚ ਕਰਾਂਗੇ, ਕਰ ਲਾਂਗੇ। ਹੁਣ ਆਪਾਂ ਇਹਦੇ ਪੌਂਚੇ ਦੇ ਉੱਪਰ ਪਾਵਾਂਗੇ ਕਾਟ। ਇੱਥੋਂ ਰੱਖ ਕੇ ਆਪਣੀ ਲੈਂਥ ਜਿਹੜੀ ਆਪਾਂ ਰੱਖੀ ਸੀ 28 ਇੰਚ, ਠੀਕ ਹੈ ਜੀ। ਤੇ ਇਹਦੇ ਉੱਪਰ ਇਹਦੀ ਜਿਹੜੀ ਮੂਹਰੋਂ ਆਪਾਂ ਨੇ 1.5 ਇੰਚ, 2 ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ ਫਿਰ 2 ਇੰਚ ਤੇ ਨਿਸ਼ਾਨ ਲਗਾ ਲੈਣਾ ਇਸ ਸਾਈਡ ਤੇ। ਤੇ ਤੁਸੀਂ ਇੱਧਰਲੀ ਸਾਈਡ ਵੀ ਪਾ ਸਕਦੇ ਤੇ ਇੱਧਰਲੀ ਸਾਈਡ ਵੀ, ਦੋਨਾਂ ਸਾਈਡਾਂ 'ਚ ਜਿਹੜੀ ਮਰਜ਼ੀ ਸਾਈਡ ਪਾ ਸਕਦੇ ਆਪਾਂ। ਤੇ ਇਹ ਆਪਾਂ ਹੁਣ ਇੱਥੇ ਲਗਾਵਾਂਗੇ 2 ਇੰਚ ਦਾ ਨਿਸ਼ਾਨ, ਠੀਕ ਹੈ। ਇਹ ਜਿਹੜੀ ਸਲਵਾਰ ਆਪਾਂ ਕਾਟ ਪਾਉਣੀ ਆ, ਇਹ ਆਪਾਂ ਇਸ ਤਰ੍ਹਾਂ ਪਾਉਣੀ ਆ ਕਿ ਆਪਣੀ ਜਿਹੜੀ ਪਿੱਛੋਂ ਸਲਵਾਰ ਚੱਕੀ ਨਾ ਜਾਵੇ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਇਹ ਕਾਟ ਪਾਉਣੀ ਹੈ। ਇੱਥੋਂ ਆਪਾਂ 2 ਦਾ ਨਿਸ਼ਾਨ ਲਾਵਾਂਗੇ। ਇਹ ਆਪਣੇ ਕੋਲੇ ਹੈਗਾ 6.5, ਇਹਦਾ ਆਪਾਂ ਨੇ ਅੱਧ ਕਰ ਲੈਣਾ। ਇੱਥੋਂ ਤੱਕ ਹੀ ਆਪਾਂ ਇਹ ਕਾਟ ਜਿਹੜੀ ਇਸ ਤਰ੍ਹਾਂ ਲਾਉਣੀ ਹੈ। ਇੱਥੋਂ ਰੱਖ ਕੇ ਕਾਟ ਜਿਹੜੀ ਆਪਾਂ ਇਦਾਂ ਹੀ ਸਿੱਧੀ ਤਿਰਛੀ ਕਾਟ ਇਹਦੇ ਨਾਲ ਮਿਲਾ ਦੇਣੀ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀ ਪੌਂਚੇ ਦੇ ਉੱਪਰ ਕਾਟ ਪਾਉਣੀ ਹੈ, ਠੀਕ ਹੈ। ਇਹਦੇ ਆਪਾਂ ਸਿਰੇ ਤੱਕ ਇਸ ਤਰ੍ਹਾਂ ਕਾਟ ਨਹੀਂ ਪਾਉਣੀ, ਇਦਾਂ ਨਹੀਂ ਪਾਉਣੀ ਆਪਾਂ, ਇਹਨੂੰ ਇੱਧਰ ਇੱਥੋਂ ਤੱਕ ਨਹੀਂ ਲਿਜਾਣਾ। ਇਹ ਕਾਟ ਆਪਾਂ ਸਿਰਫ ਇੰਨੀ ਹੀ ਪਾਵਾਂਗੇ, ਕਿਉਂਕਿ ਜੇ ਆਪਾਂ ਇੱਥੋਂ ਤੱਕ ਪਾਵਾਂਗੇ ਤੇ ਆਪਣੀ ਜਿਹੜੀ ਅੱਡੀਆਂ ਤੋਂ ਸਲਵਾਰ ਜਿਹੜੀ ਇੱਥੋਂ ਚੱਕਵੀਂ ਬਣ ਜਾਣੀ ਹੈ। ਤੇ ਜੇ ਆਪਾਂ ਇੱਥੋਂ ਤੱਕ ਹੀ ਪਾਵਾਂਗੇ ਤਾਂ ਆਪਣੀ ਜਿਹੜੀ ਫਰੰਟ ਤੋਂ ਖੜਵੀਂ ਸਲਵਾਰ ਬਣੂਗੀ, ਪੌਂਚੇ ਦੇ ਉੱਪਰ ਡਿੱਗੂਗੀ ਨਹੀਂ। ਤੇ ਇਸ ਤਰੀਕੇ ਨਾਲ ਜੇ ਤੁਸੀਂ ਕਾਟ ਪਾਓਗੇ, ਠੀਕ ਹੈ ਜੀ, ਤੇ ਮੂਹਰਲੀ ਜਿਹੜੀ ਕਾਟ ਆਪਾਂ ਪੌਂਚੇ ਤੇ ਇਦਾਂ ਪਾਉਣੀ ਹੈ, ਠੀਕ ਹੈ। ਤੁਸੀਂ 1.5 ਇੰਚ ਵੀ ਪਾ ਸਕਦੇ, 2 ਇੰਚ ਵੀ ਪਾ ਸਕਦੇ ਆ, ਇੰਚ ਵੀ ਪਾ ਸਕਦੇ ਆ, ਜਿੰਨੀ ਵੀ ਤੁਹਾਨੂੰ ਠੀਕ ਲੱਗਦੀ ਹੈ, ਠੀਕ ਹੈ। ਹੁਣ ਆਪਾਂ ਇੱਥੇ ਜਿਹੜਾ ਇਹਦਾ ਕੱਟ ਲਾ ਦੇਣਾ ਇੱਕ, ਠੀਕ ਹੈ। ਤੇ ਇੱਧਰ ਆਪਾਂ ਇਸ ਸਾਈਡ ਤੇ ਵੀ ਇੱਕ ਕੱਟ ਲਾਵਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਹਲਕੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਧੰਨਵਾਦ।